ਸਕੂਲ ਵੀਰੇ ਜਸਲੀਨ ਹੁਣ ਇਹ ਇਸ ਟਾਈਮ ਪੜਨ ਜਾਂਦੇ, ਇਹਨਾਂ ਦੀ ਬੱਸ ਆ ਗਈ ਆ। ਤੇ ਡਾਇਰੈਕਟਰ ਦਾ ਮੁੰਡਾ ਕਿੱਥੇ ਰਹਿ ਗਿਆ? ਨਹੀਂ ਰੋਟੀ ਪਹਿਲਾਂ ਬੈਠ ਕੇ ਨਹੀਂ ਖਾਧੀ ਜਾਂਦੀ, ਟਾਈਮ ਤੇ ਖਾਣੀ ਹੁੰਦੀ ਆ।
ਲਓ ਜੀ, ਜਦੋਂ ਹੀ ਸਵੇਰ ਸਵੇਰ ਆਏ ਸੀ, ਇਹ ਕਰ ਰਹੇ ਸੀਗੇ ਬਰੱਸ਼ ਤੇ ਝੱਗ ਨਾਲ ਸਾਰਾ ਮੂੰਹ ਲਿਬੜਿਆ ਸੀ ਇਹਦਾ।
ਇੱਕ ਦੰਦੀ ਦੇ ਦੇ, ਇੱਕ ਦੰਦੀ ਦੇ ਦੇ। ਆ ਵੇਖ, ਰੋਟੀ ਨਹੀਂ ਦਿੰਦੀ ਮੈਨੂੰ।
ਲਓ ਜੀ, ਇਹ ਡੇਲੀ ਹੋ ਜਾਂਦੇ ਆ ਬੱਸ ਚੜਨ ਤੋਂ ਲੇ।
ਇੱਕ ਦੰਦੀ।
ਹੈਲੋ ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਸਵਾਗਤ ਕਰਦੇ ਹਾਂ Baba comedy wala channel ਤੇ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਅੱਜ ਦੇ ਵਲੌਗ ਦੀ।
ਸਵਾਗਤ ਕਰਦੇ ਆ ਸਿਆਲਾਂ ਦਾ।
ਤੇ ਬਾਈ ਜੀ, ਅੱਜ ਧੁੰਦ ਬਹੁਤ ਜ਼ਿਆਦਾ ਪੈ ਚੁੱਕੀ ਹੈ ਤੇ ਬਾਬਾ ਧੁੰਦ ਚ ਆਉਂਦਾ ਹੁੰਦਾ ਮੈਨੂੰ ਤਾਂ ਦਿਸਿਆ ਨਹੀਂ
ਤੇ ਨੀਲਾ ਕਿਹੜਾ ਦਿਸਿਆ ਬਈ? ਇਹ ਧੁੰਦ ਪੈਣੀ ਸ਼ੁਰੂ ਹੋ ਗਈ ਆ ਹੁਣ, ਜਿਹੜੇ ਸਾਡੇ ਕਰੈਕਟਰ ਆ ਉਹ ਦਿਸਣੋਂ ਹੋ ਜਾਣੇ ਬੰਦ, ਕਿਉਂਕਿ
ਬਾਈ।
ਬਾਕੀ ਬਾਕੀ ਬਈ ਆਪਣਾ ਘਰ ਜਿਹੜਾ ਹੈਗਾ ਉਹ ਖੇਤਾਂ ਦੇ ਵਿੱਚ ਆ, ਠੀਕ ਆ,
ਆ ਗਈ ਆ ਠੰਡ,
ਬਿਲਕੁਲ ਜੀ,
ਉਹਦੇ ਕਰਕੇ ਧੁੰਦ ਸਾਡੇ ਪਹਿਲਾਂ ਹੀ ਆ ਗਈ ਐਡਵਾਂਸ 'ਚ ਹੀ।
ਐਡਵਾਂਸ ਵਿੱਚ ਧੁੰਦ ਆ ਕਿਉਂਕਿ ਕਣਕਾਂ ਨੂੰ ਲੱਗਣ ਲੱਗ ਗਿਆ ਜੀ ਪਾਣੀ, ਤਾਂ ਕਰਕੇ ਹੋ ਗਈ ਆ ਧੁੰਦ।
ਪਾਣੀ ਤੇ ਉਲਝ ਗਈ ਸਾਡੀ ਤਾਣੀ।
ਬਿਲਕੁਲ। ਤੇ ਬਈ ਮੈਨੂੰ ਤਾਂ ਹੁਣ ਬੈਟਰੀ ਰੱਖਣੀ ਪਿਆ ਕਰਨੀ, ਉਹਨੇ ਵੀ ਨਹੀਂ ਅਸਰ ਕਰਿਆ ਨਾ। ਖੱਟੀ ਜੀ ਬੈਟਰੀ ਨਹੀਂ ਹੁੰਦੀ ਗੀ।
ਨੀਲਾ ਭਰਾਵਾ ਜਿਹੜਾ ਮਾੜਾ ਮੋਟਾ ਦੁਖਦਾ ਸੀ ਉਹ ਧੁੰਦ 'ਚ ਉਹ ਵੀ ਰੋਲ ਰੋਲ ਜਾਣਾ ਹੁਣ।
ਹਾਂ,
ਨੀਲੇ ਨੂਲੇ ਹੁਣ ਸਾਰੇ ਰੁੱਲ ਜਾਣੇ ਆ।
ਕਹਿੰਦੇ
ਤੇ ਬਾਬਾ ਬਾਬਾ ਪਹਿਲੇ ਰੁਲਿਆ ਪਿਆ, ਬਾਬਾ ਮੋਟਰਸਾਈਕਲ ਤੇ ਜਾਂਦਾ ਕੰਮ ਤੇ, ਤੇ ਬਾਬੇ ਨੂੰ ਅੱਜ ਹੋਰ ਲੱਗਣੀ ਆ ਠੰਡ।
ਮੈਨੂੰ
ਨੇਰੇ
ਠੰਡ ਤਾਂ ਠੰਡ ਆ, ਧੁੰਦ ਤੋਂ ਬਚ ਕੇ ਜਾਣਾ ਪੈਣਾ, ਇਹ ਦਿਸਣਾ ਹੀ ਨਹੀਂ ਅੱਜ।
ਨੇਰੇ ਨੂੰ ਤਾਂ ਚਾਨਣ ਪਾੜ ਦਿੰਦਾ ਪਰ
ਤੇ
ਬਾਬਾ ਤੂੰ ਧਿਆਨ ਨਾਲ ਜਾਣਾ, ਇਹ ਨਾ ਤੇਰੇ ਹਾਰ ਪੈ ਜੇ ਕਿਤੇ।
ਧੁੰਦ ਨੂੰ ਨਹੀਂ ਪਾੜਦਾ।
ਤੇ ਉਹ ਵੀ ਦੱਸਦੇ ਬਾਬਾ ਕਹਿੰਦਾ ਵੀਡੀਓ ਚ ਕਾਹਦਾ ਨਹੀਂ ਦਿਖਦਾ ਹੁਣ। ਇਹ ਸਾਡੇ ਨਾਲ ਹੋ ਗਿਆ ਸੀ ਗੁੱਸੇ ਬਈ,
ਹਾਂ, ਬਾਬਾ ਹੋ ਗਿਆ ਗੁੱਸੇ ਸਾਡੇ ਤੇ।
ਇਹ
ਨਹੀਂ, ਗੁੱਸੇ ਨਹੀਂ ਹੋ ਗਿਆ, ਠੋਸ ਗੱਲ ਦੱਸੋ, ਗੁੱਸੇ ਨਹੀਂ ਹੋ ਗਿਆ ਮੈਂ, ਨਾ ਮੈਂ ਗੁੱਸੇ ਹੋਵਾਂ।
ਬਾਬਾ ਬਾਬਾ ਕਹਿੰਦਾ ਮੈਂ ਬਣਾਉਣਾ ਬਈ ਜੀ ਚੈਨਲ ਅਲੱਗ, ਤੇ ਪਰ ਬਣਿਆ ਨਹੀਂ।
ਅਲੱਗ ਬਣਾਉਣਾ
ਕਿਉਂ ਨਹੀਂ ਬਣਿਆ? ਕਿਉਂਕਿ ਬਾਬੇ ਕੋਲੇ ਫੋਨ ਹੈਗਾ ਕੀਪੈਡ ਵਾਲਾ। ਹੁਣ ਬਾਬਾ ਪੂਰੀ ਜੀ ਲਗਾ ਕੇ ਮਿਹਨਤ ਕਰ ਰਿਹਾ ਕਿ ਹੁਣ ਬਾਬੇ ਨੇ ਲੈਣਾ ਹੈਗਾ ਵੱਡਾ
ਤੇ
ਹਾਂ, ਫੋਨ ਲੈਣਾ ਮੈਂ।
ਵੱਡਾ ਫੋਨ ਲੈਣਾ ਹੁਣ ਇਹਨੇ,
ਵੱਡਾ ਫੋਨ ਲੈਣਾ,
ਹਾਂ, ਐਡਾ
ਤੇ ਫਿਰ
ਵੱਡਾ ਐਡਾ ਵੱਡਾ।
ਐਡਾ ਫੋਨ ਲੈਣਾ।
ਤੇ ਆਪਦਾ ਚੈਨਲ ਸ਼ੁਰੂ ਕਰਨਾ।
ਹਾਂ
ਤੇ ਇਹ ਕਹਿੰਦਾ ਮੈਂ ਅਲੱਗ ਤੋਂ ਆਪਦੇ ਜਿਹੜੇ ਭੈਣ ਭਰਾ ਜੋੜਨੇ ਆ ਤੇ ਮੈਂ ਤੁਹਾਡੇ ਬਰੋਬਰ ਖੜਨਾ ਵੋਟਾਂ 'ਚ।
ਹਾਂ, ਤੇ ਤੁਸੀਂ ਕਮੈਂਟ ਤੁਸੀਂ ਕਮੈਂਟ ਕਰਕੇ ਦੱਸਿਆ ਜੀ ਵੀ ਮੈਂ ਜੇ ਆਪਦਾ ਚੈਨਲ ਬਣਾਵਾਂ ਤੇ ਤੁਸੀਂ ਮੈਨੂੰ ਫੋਲੋ ਫੋਲੋ ਲਾਈਕ ਲੂਕ ਕਰੋਗੇ, ਠੀਕ ਹੈ
ਬਿਲਕੁਲ।
ਯਾਰ ਗੱਲ ਪਤਾ ਕੀ ਆ ਬਾਈ, ਇਹ
ਨਾ?
ਗੱਲ ਮੇਨ ਪਤਾ ਕੀ ਆ, ਬਾਬਾ ਯਾਰ ਜਾਂਦਾ ਅੱਠ ਸਵਾ ਅੱਠ ਵਜੇ ਕੰਮ ਤੇ, ਤੇ ਸਾਡੇ ਤੋਂ ਹੁਣ ਉੱਠਿਆ ਨਹੀਂ ਆ ਰਿਹਾ ਕਿਉਂਕਿ ਠੰਡ ਹੀ ਆ ਵਾਧ।
ਹਾਂ,
ਨਹੀਂ ਨਹੀਂ ਯਾਰ,
ਬਾਬਾ ਆ ਕੇ ਬਹਿ ਸੱਤ ਵਜੇ ਹਾਜ਼ਰੀ ਲਵਾਉਣੀ ਯਾਰ।
ਗੱਲ ਆਈ ਹੈ ਹੁਣ ਟਿਕਾਣੇ ਤੇ।
ਗਲਤ ਗੱਲ ਆ।
ਹਾਂ, ਨਹੀਂ ਨਹੀਂ,
ਬਾਬਾ ਭਾਲਦਾ ਸਰਪੰਚੀ
ਹਾਂ,
ਹਾਂ,
ਤੇ ਨੀਲਾ ਵੀ ਭਾਲਦਾ, ਇਹ ਹੁਣ ਦੋਨਾਂ ਨੇ ਮੁਕਾਬਲਾ ਕਰਾਉਣਾ ਵੀ ਵੋਟਾਂ ਕਿਹਨੂੰ ਵੱਧ ਪੈਂਦੀਆਂ।
ਨਹੀਂ ਵੀ ਆਪਾਂ ਕੋਈ ਸਰਪੰਚੀ ਨਹੀਂ ਭਾਲਦੇ। ਸੋ ਬਾਬਾ ਬਾਈ ਜੀ ਸਵੇਰ ਸਵੇਰ ਆ ਕੇ ਨਾ ਸੱਤ ਵਜੇ ਤੇ ਅੱਠ ਵਜੇ ਨੂੰ,
ਹਾਜ਼ਰੀ ਲਵਾ ਕੇ ਚਲਾ ਜਾਂਦਾ।
ਇਹ ਯਾਰ ਰਜਿਸਟਰ ਲਾਇਆ ਵਾ ਇਹ ਬਹੁਤ ਸਾਈਨ ਕਰਕੇ ਤੇ ਚਾਹ ਚੁ ਪੀ ਕੇ ਮੁੜ ਜਾਂਦਾ।
ਹਾਂ, ਰਿਐਕਟਰ ਲੱਗਾ ਵੀ ਸਾਡਾ।
ਤੇ ਫਿਰ ਮੁੜਨਾ ਹੀ, ਹੋਰ ਮੈਂ ਕੀ ਕਰਾਂ?
ਚਲੋ ਚਲੋ ਕੋਈ ਗੱਲ ਨਹੀਂ ਬਾਈ ਜੀ, ਅੱਜ ਆਪਾਂ ਹੋ ਗਏ ਸਾਰੇ ਜਾਣੇ ਇਕੱਠੇ।
ਤੁਸੀਂ ਤਾਂ ਸੱਤ ਵਜੇ
ਸੋ ਅੱਜ ਆਪਾਂ ਵਧੀਆ ਘੈਂਟ ਜੀ ਵੀਡੀਓ ਬਣਾਵਾਂਗੇ ਤੇ ਫਿਰ ਅਪਲੋਡ ਕਰਾਂਗੇ, ਤੇ ਸਾਰੇ ਜਾਣੇ ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ, ਲਾਈਕ ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ।
ਧੁੰਦ ਵਿਖਾ ਯਾਰ ਬਾਈ ਸਾਰਿਆਂ ਨੂੰ ਬਾਹਰ, ਮਾੜਾ ਬਾਹਰਲਾ ਸੀਨ ਲਈ ਮਾੜਾ ਖੇਤਾਂ ਦਾ। ਆ ਜਾਓ ਆ ਜਾਓ ਬਾਈ,
ਆ ਜਾਓ ਖਿੱਚ ਕੇ।
ਹੋ ਆਜੋ ਜੀ, ਆਪਾਂ ਤੁਹਾਨੂੰ ਦਿਖਾਉਣੇ
ਆ ਗਿਆ ਸਾਡਾ ਯੈਲੋ ਗੇਟ
ਹਾਂ
ਹੈਗੇ ਆ ਡਾਇਰੈਕਟਰ ਦੇ ਘਰ ਮੂਹਰੇ ਪੈ ਗਈ ਨਿਰੀ ਨਿਰੀ ਧੁੰਦ।
ਹਾਂ
ਸਨੋ ਸਨੋ
ਸਨੋ।
ਹਾਂ, ਸਨੋ।
ਹਾਂ,
ਸਤਿ ਸ੍ਰੀ ਅਕਾਲ ਜੀ।
ਬਾਬਾ ਕਿਵੇਂ ਆ? ਸਾਡੇ
ਠੀਕ ਆ, ਠੀਕ ਆ,
ਠੀਕ ਆ ਜੀ।
ਪਿੰਡ 'ਚ ਪੈ ਗਈ ਆ ਧੁੰਦ।
ਵਧੀਆ।
ਤੇ ਧੁੰਦ ਵਿੱਚ ਹੁਣ ਬਾਬਾ ਦਿਸਣਾ ਹੋ ਗਿਆ ਗੁੰਮ।
ਫੇਰ ਹੁਣ ਤਾਂ ਇਹ ਗੱਲ ਬਣ ਗਈ, ਬਾਬਾ ਐ ਫਾਇਦੇ ਮੈਂ ਧੁੰਦ ਚ ਗਧਾ।
ਓਹੋ ਓਏ,
ਨਾ ਯਾਰ, ਇੰਨਾ ਕੱਚੇ ਤਾਂ ਨਾ ਲਾਓ ਸੁੱਖ ਨਾਲ ਹੈ ਫੇਰ ਵੀ।
ਨਹੀਂ ਨਹੀਂ, ਇਹ ਅੱਜ ਨਾ ਗੇਟ
ਉਹ ਮਜ਼ਾਕ ਬਾਬਾ ਮਜ਼ਾਕ।
ਮਜ਼ਾਕ ਆ ਬਾਬਾ।
ਨਹੀਂ ਨਹੀਂ ਉਹ ਨਹੀਂ ਨਹੀਂ ਉਹ ਮੈਂ ਸੀਰੀਅਸ ਨਹੀਂ ਲੈਂਦਾਗਾ।
ਨਹੀਂ ਨਹੀਂ ਜੇ ਤੜਕੇ ਤੜਕੇ ਆਏ, ਸਾਡੇ ਤੋਂ ਪਹਿਲਾਂ ਆਇਆ ਬੈਠਾ ਸੀਗਾ ਤੇ ਇਹ ਬਾਰਾਂ ਵਜੇ ਦੀ
ਹਾਂ ਨਹੀਂ ਨਹੀਂ ਗੱਲ ਉਹ ਆ
ਲਓ ਜੀ,
ਐ ਝਾਕਦਾ ਜਿਵੇਂ ਫਾਟਕਾ ਤੋਂ ਗਾਂ ਡਰੀ ਹੁੰਦੀ ਆ।
ਵੀ ਮੇਰੇ ਮੇਰੇ ਕਈ ਭਰਾ ਮਤਲਬ ਕਿ ਕਮੈਂਟ ਕਰਦੇ ਬਾਬਾ ਘੈਂਟ ਆ ਤੇ ਤੁਸੀਂ ਬਣਾਤਾ ਗਧਾ।
ਨਹੀਂ ਆਪ ਮੈਂ ਤਾਂ ਨਹੀਂ ਕਿਹਾ ਬਾਬਾ, ਇਹਨੇ ਕਿਹਾ।
ਨਹੀਂ ਨਹੀਂ ਆ ਜਾਓ ਹੁਣ ਆਪਾਂ ਬਾਈ ਜੀ ਆਪਣੇ ਦੋਸਤਾਂ ਨੂੰ ਦਿਖਾਉਣੇ, ਆ ਜਾਓ ਲੈ ਕੇ ਚੱਲਦੇ ਆ ਹਰੀਕੇ ਹੈਡ ਤੇ।
ਨਹੀਂ ਨਹੀਂ ਕੋਈ ਗੱਲ ਨਹੀਂ।
ਉਹ ਦੇਖੋ ਜਿਹੜੇ ਆਏ ਹੈਗੇ ਆ ਪ੍ਰਵਾਸੀ ਪੰਛੀ।
ये देखो यहाँ पर तो जाला पड़ गया है काफी और काफी पानी आ गया है।
ਆਹ ਦੇਖੋ ਜੀ ਪ੍ਰਵਾਸੀ ਪੰਛੀ ਆਏ ਹੋਏ ਆ ਇੱਧਰ,
ਨਹੀਂ ਇਹ ਰਾਸ਼ਟਰੀ ਪੰਛੀ ਥੋੜਾ, ਰਾਸ਼ਟਰੀ ਪੰਛੀ ਦਾ ਆਪਣਾ ਮੋਰ ਆ ਸਾਲਿਆ।
ਪ੍ਰਵਾਸੀ।
ਅੱਛਾ ਪ੍ਰਵਾਸੀ, ਮੈਂ ਕਿਹਾ ਰਾਸ਼ਟਰੀ ਪੰਛੀ ਹੈ।
ਪ੍ਰਵਾਸੀ ਪ੍ਰਵਾਸੀ ਲੈ ਲੈ
ਬਾਬਾ ਆਪਣਾ ਰਾਸ਼ਟਰੀ ਜਿਹੜਾ ਪਸ਼ੂ ਉਹ ਕਿਹੜਾ?
ਹੈਂ
ਰਾਸ਼ਟਰੀ ਪਸ਼ੂ ਕਿਹੜਾ? ਰਾਸ਼ਟਰੀ ਪਸ਼ੂ ਲੈ ਦੱਸ।
ਉਹ ਤੇਰੇ ਵਰਗਾ
ਤੇ ਇਸ਼ਾਰੇ ਨੀਲੇ ਵੱਲ ਨੂੰ ਕਰੀ ਇਹਨਾਂ ਦਾ।
ਹਾਂ, ਤੇ ਰਾਸ਼ਟਰੀ ਪੰਛੀ ਕਿਹੜਾ ਹੈ ਜਿਹੜਾ ਤਾਂ ਉੜਦਾ?
ਮੋਰ
ਉਹ ਤਾਂ ਕਿਹੜਾ ਤਾਂ ਉੜਦਾ।
ਨਾ ਉੜਦਾ ਤਾਂ ਹੈ ਨਾ, ਉਹ ਤਾਂ ਉੜਦਾ ਥਾਂ ਉੜਦਾ ਥੋੜਾ ਹੀ ਉੜਦਾ।
ਰਾਸ਼ਟਰੀ ਦਰਖਤ ਕਿਹੜਾ ਆਪਣਾ?
ਬਾਈ ਜੀ ਤੁਹਾਨੂੰ ਜਰਨਲ ਨੌਲੇਜ ਬਾਰੇ ਨਹੀਂ ਪਤਾ ਗਾ, ਤੁਸੀਂ ਨਾ ਐ ਛੇੜਖਾਨੀ ਕਰਿਆ ਕਰੋ। ਤੇ ਆਪਾਂ ਗੱਲਬਾਤ ਕਰਦੇ ਸੀ ਸਨੋ ਦੀ।
ਕੋਈ ਨਹੀਂ ਯਾਰ, ਹਿਸਟਰੀ ਪੜਾਂਗੇ YouTube ਤੋਂ,
ਹਿਸਟਰੀ ਨਾ ਪੜਿਆ ਕਰ,
ਅੱਜ ਪਈ ਆ ਸਨੋ,
ਗੂਗਲ ਤੋਂ ਗੂਗਲ ਤੋਂ ਹਿਸਟਰੀ ਪੜਾਂਗੇ।
ਟਾਈਮ ਹੀ ਨਹੀਂ ਲੱਗਦਾ, ਟਾਈਮ ਤਾਂ ਸੌਣ ਦਾ ਨਹੀਂ ਲੱਗਦਾ ਉਹ ਵੀ।
ਅੱਜ ਪਈ ਆ ਸਨੋ ਤੇ ਬਾਬੇ ਨੂੰ
ਹਾਂ
ਬਾਬੇ ਨੂੰ ਲਾਉਣਾ ਪੈਣਾ ਸ਼ਾਮ ਨੂੰ।
ਉਹ
ਓ
ਉਹਦਾ ਮਤਲਬ ਤੁਸੀਂ ਸਮਝ ਹੀ ਗਏ ਹੋ।
ਹਾਂ। ਤੇ ਬਾਈ ਜੀ ਹੁਣ ਆਪਾਂ ਵੀਡੀਓ ਬਣਾਵਾਂਗੇ ਤੇ ਵੀਡੀਓ ਦੀ ਸ਼ੂਟਿੰਗ ਕਰਦੇ ਕਰਦੇ ਆਪਾਂ ਨਾਲ ਨਾਲ ਆਪਦੇ ਵਲੌਗ ਦਾ ਧਿਆਨ ਵੀ ਰੱਖਾਂਗੇ।
ਨਹੀਂ ਨਹੀਂ, ਉਹ ਜਿਵੇਂ ਠ ਉਹ ਕਹਿੰਦਾ ਠੰਡ ਤੋਂ ਬਚਣਾ ਤਾਂ ਕਹਿੰਦੇ ਭਾਫ ਭਾਫ ਲੈ ਲਓ, ਤੇ ਜੇ ਨਹੀਂ ਬਚਿਆ ਜਾਂਦਾ ਫਿਰ ਹਾਫ ਲੈ ਲਓ।
ਤੇ ਬਾਬ
ਨਹੀਂ ਨਹੀਂ ਆਹੋ, ਇਹ ਠੰਡ ਤੋਂ ਬਚਣਾ ਤਾਂ ਕਹਿੰਦੇ ਚਾਹਦਾ ਲਓ ਭਾਫ, ਚਾਹ ਬਾਬੇ ਵਾਂਗੂ ਲਓ ਬਈ।
ਹਾਫ
ਹਾਂ
ਹਾਫ, ਤੇ ਬਾਬੇ ਨੇ ਬਾਈ ਜੀ ਹਾਫ ਹੀ ਲੈਣਾ ਵਾ,
ਨਹੀਂ ਨਹੀਂ, ਇਹਨੇ ਫੁੱਲ ਹੀ ਲੈਣਾ, ਹਾਫ ਹੂਫ ਨਾਲ ਕੋਈ ਬਾਤ ਕੁਛ ਨਹੀਂ ਬਣਦਾ।
ਹਾਫ ਕਰ ਕਰਕੇ।
ਹਾਫ ਕਰਕੇ ਕਈ ਹਾਫ ਲੈਣੇ ਇਹਨੇ, ਇੱਕ ਨਾ ਕਿੱਥੇ ਸਬਰ ਕਰਦਾ ਵੇ।
ਭਾਫ ਨਾਲ ਤਾਂ ਇਹਨੇ ਠੀਕ ਹੋਣਾ ਨਹੀਂ, ਤੇ ਹਾਫ ਨਾਲ ਜ਼ਰੂਰ ਹੋ ਜਾਊਗਾ।
ਲਓ ਜੀ ਹੁਣ ਆਪਾਂ ਵੀਡੀਓ ਬਣਾ ਲਗੇ। ਲਓ ਜੀ ਹੁਣ ਆਪਾਂ ਬਣਾਉਣ ਲੱਗੇ ਬਾਈ ਜੀ ਵੀਡੀਓ, ਤੇ ਇਸੇ ਤਰ੍ਹਾਂ ਆਪਣੀ ਵੀਡੀਓ ਦੇ ਨਾਲ ਜੁੜੇ ਰਹੋ ਜੀ। ਸੋ ਵੀਡੀਓ ਆਪਾਂ ਅਪਲੋਡ ਕਰਾਂਗੇ ਤੇ
ਇੱਧਰ ਇੱਧਰ ਪਿੰਡ ਦਾ ਵਿਊ ਵਿਖਾ ਮਾੜਾ ਜਿਹਾ ਯਾਰ, ਕਿੰਨੀ ਧੁੰਦ ਦੇਖ, ਦੇਖਦਾ ਮੈਂ ਦੂਰ ਜਾਂਦਾ, ਇਹ ਵੇਖੋ ਮੈਂ ਹੱਥ ਲਾਉਣਾ, ਮੈਂ ਦੇਖਦਾ ਤੇ ਧੁੰਦ ਦੇਖੋ ਦੀਂਦੀ ਆ ਬਈ, ਬਹੁਤ ਪੈ ਗਈ ਯਾਰ ਧੁੰਦ।
ਹੱਸਦੇ ਰਹੋ ਵਸਦੇ ਰਹੋ ਮੌਜਾਂ ਮਾਣੋ।
ਲਓ ਵੀ ਜਿੱਥੇ ਇੱਥੇ ਧੁੰਦ ਪੈ ਗਈ ਆ, ਜਿਹੜੇ ਜਿਹੜੇ ਪਿੰਡ 'ਚ ਪੈ ਗਈ ਆ, ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸੋ।
ਬਿਲਕੁਲ ਜੀ ਉਹ ਕਮੈਂਟ ਜ਼ਰੂਰ ਕਰਿਓ ਜੀ।
ਇਹ ਨਾ ਕੱਲੀ ਸਾਡੇ ਪਿੰਡ ਹੀ ਪਈ ਹੋਵੇ।
ਹਾਂ
ਸਹੀ ਗੱਲ ਆ,
ਹੈਂ,
ਅਸੀਂ ਅੱਡ ਹੀ ਸਵਾਦ ਲਈਏ ਜੀ ਤੁਹਾਨੂੰ,
ਸਹੀ ਗੱਲ ਆ ਬਈ।
ਕਿਉਂਕਿ ਸਾਡੇ ਬਾਈ ਜੀ ਲੱਗ ਗਿਆ।
ਪਹਿਲੀ ਧੁੰਦ ਪਈ ਆ ਜੀ ਸਾਲ ਦੀ, ਆਹ ਦੋ ਹਜ਼ਾਰ ਪੱਚੀ ਦੀ ਪਹਿਲੀ ਧੁੰਦ ਦਾ ਸਵਾਗਤ ਕਰਦੇ ਆ।
ਹਾਂ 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 ਬਹੁਤ ਬਹੁਤ ਸਵਾਗਤ ਆ ਤੇਰਾ।
ਹਾਂ,
ਹਾਂ ਪਰ ਆਉਂਦੇ ਜਾਂਦਿਆਂ ਨੂੰ ਬਚਾਈ।
ਸਹੀ ਗੱਲ ਆ। ਸੋ ਪ੍ਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ।
ਹਾਂ
ਤੇ ਹੁਣ ਬਾਈ ਜੀ ਟਾਈਮ ਹੋ ਰਿਹਾ ਬਾਬੇ ਜਾਣ ਦਾ, ਮੇਰੇ ਖਿਆਲ ਆਪਾਂ ਬਣਾ ਲਈਏ ਵੀਡੀਓ, ਤੇ ਫਿਰ ਵੀਡੀਓ ਦੇ ਵਿੱਚ ਹੀ ਆਪਾਂ ਵਲੌਗ ਹੀ ਕਰ ਲਾਂਗੇ ਵਿੱਚ ਸੈਟਿੰਗ।
ਬਲੌਗ ਅਪਲੋਡ ਕਰ ਦਾਂਗੇ ਬਾਅਦ ਚ
ਚਲੋ ਜੀ ਹੁਣ ਆਪਾਂ ਬਣਾਉਣੇ ਵੀਡੀਓ। ਸੋ ਮਿਲਦੇ ਆਂ ਬਾਈ ਜੀ ਨਾਲ ਦੀ ਨਾਲ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ।
ਓਕੇ ਜੀ।
ਹਾਂ ਹੱਸਦੇ ਰਹੋ ਵਸਦੇ ਰਹੋ ਮੌਜਾਂ ਮਾਣੋ ਤਰੱਕੀਆਂ ਕਰੋ, ਮਾਲਕ ਸੱਚੇ ਪਾਤਸ਼ਾਹ ਤੁਹਾਡੀਆਂ ਚੜ੍ਹਦੀਆਂ ਕਲਾਂ ਕਰੇ।
ਧੁੰਦ 'ਚ ਫੋਟੋ ਹੀ ਬਹੁਤ ਸੋਹਣੀ ਦਿੰਦੀ ਬਾਬਾ ਤੇਰੀ।
ਹਾਂ
ਸਹੀ ਗੱਲ ਆ, ਗਰੀਬਾਂ ਦਾ ਸੁਖਬੀਰ ਬਾਦਲ ਲੱਗਦਾ।
ਲੋਈਆਂ ਵੀ ਦੋ ਦੋ ਕਢਾਉਣੀਆਂ ਪੈਣੀਆਂ ਨਾ।
ਲੈ ਫਿਰ
ਇਹ ਇਹ ਇਹ
ਗਰੀਬਾਂ ਦਾ ਮਜੀਠੀਆ। ਇਹ ਕਢਾਊ ਚੀਕਾ।
ਚਲੋ ਮਿਲਦੇ ਆ ਜੀ ਵੀਡੀਓ ਦੇ ਵਿੱਚ, ਸ਼ਾਰਟ ਕੱਟ ਕੇ ਲਾਵਾਂਗੇ ਸੀਨ ਤੇ ਆਪਾਂ ਵਲੌਗ ਇਸੇ ਤਰ੍ਹਾਂ ਹੀ ਆਦਾ ਕਰਾਂਗੇ ਪੂਰਾ।
ਜਾਰੀ ਰੱਖਾਂਗੇ ਬਲੌਗ ਤੇ ਹੁਣ ਮਿਲਦੇ ਆ ਆਪਣੀ ਫਨੀ ਵੀਡੀਓ ਦੇ ਨਾਲ।
ਬਾਬੇ ਦੀਆਂ ਮੁੱਛਾਂ ਵੇਖੋ ਬਈ। ਚਲੋ
ਆਈ ਤੂੰ ਬੁੱਢੀ ਹੋ ਗਈ, ਤੈਨੂੰ ਹਜੇ ਤੱਕ ਇਹਨੇ ਨਹੀਂ ਪਤਾ ਲੱਗਾ ਪਾਣੀ ਦਾ ਪੁੰਨ ਹੁੰਦਾ।
ਹੱਸਣਾ ਹੱਸਣਾ ਹੀ ਆ, ਤੂੰ ਹਿਸਾਬ ਦਿੰਦੀ ਆ।
ਲੈ
ਦੁਬਾਰਾ ਕਰ ਸ਼ੂਟ ਯਾਰ, ਦੁਬਾਰਾ।
ਚੱਲ ਸਰ। ਲੋ ਵੀ ਬਾਬਾ ਭੱਜ ਗਿਆ, ਕਹਿੰਦਾ ਮੇਰਾ ਹੋ ਗਿਆ ਟਾਈਮ ਕੰਮ ਤੇ ਜਾਣ ਦਾ, ਤੇ ਉਧਰੋਂ ਆ ਗਿਆ ਬੱਗੇ ਨੂੰ ਵੀ ਫੋਨ। ਤੇ ਆਜੋ ਵੀ ਮਿਲਾਉਣੇ ਆਪਣੀ ਆ ਗਈ ਆ ਤਾਈ, ਕਹਿੰਦੇ ਦੁੱਧ ਲੈਣ ਗਈ ਸੀਗੀ ਤੇ ਹੁਣ ਦੁੱਧ ਲੈ ਕੇ ਆ ਗਈ। ਹੁਣ ਕਰਾਂਗੇ ਆਪਾਂ ਵੀਡੀਓ ਸ਼ੂਟ ਤਾਈ ਨਾਲ। ਤੇ ਬਾਕੀ ਜੀ ਆਪਣੇ ਵਲੌਗ ਦੇ ਨਾਲ ਵੀ ਬਣੇ ਰਹੋ ਤੁਸੀਂ। ਤਾਈ ਕੀ ਲੈ ਕੇ ਆਈ, ਦੁੱਧ ਕਿ ਲੱਸੀ?
ਦੁੱਧ ਲੈ ਕੇ ਆਈ ਆ।
ਲਓ ਵੀ ਤਾਈ ਲੈ ਕੇ ਆਈ ਆ ਦੁੱਧ, ਤੇ ਠੰਡ ਬਹੁਤ ਆ, ਹੁਣ ਆਪਾਂ ਪੀਵਾਂਗੇ ਗਰਮਾ ਗਰਮ ਬਣਾ ਕੇ ਚਾਹ। ਤੇ ਤੁਹਾਨੂੰ ਦਿੰਨੇ ਸੱਦਾ, ਆਜੋ ਪੀ ਲਓ ਚਾਹ। ਤੇ ਬਾਕੀ ਬਾਈ ਜੀ ਆਪਾਂ ਵੀਡੀਓ ਵੀ ਨਾਲ ਦੀ ਨਾਲ ਬਣਾਵਾਂਗੇ।
ਉਹ ਤਾਈ, ਨਾ ਕੋਈ ਸਤਿ ਸ੍ਰੀ ਅਕਾਲ, ਨਾ ਤੂੰ ਕੋਈ ਨਮਸਤੇ।
ਠੰਡ ਬਾਹਲੀ ਆ ਨਾ ਬਈ, ਧੁੰਦ ਚ ਆਉਣਾ ਕਿਹੜਾ ਸੌਖਾ, ਰਾਹ ਭੁੱਲ ਜਾਂਦਾ ਬੰਦਾ।
ਹਾਂ ਮੇਰੇ ਭੈਣ ਭਰਾਵੋ, ਮੈਂ ਦੁੱਧ ਲੈ ਕੇ ਆਈ ਆ, ਠੰਡ ਬਹੁਤ ਆ, ਚਾਹ ਪੀ ਕੇ ਗਈ ਸੀ ਤੇ ਹੁਣ ਮੇਰੇ ਲਈ ਤੁਸੀਂ ਇੰਨਾ ਹੀ
ਧੁੰਦ ਅੱਜ ਪਈ ਆ ਬਾਹਲੀ, ਚਾਹ ਬਣਾ ਲਓ।
ਚਾਹ ਬਣਾਓ ਤੁਸੀਂ, ਤੁਸੀਂ ਚਾਹ ਬਣਾਓ ਮੇਰੇ ਵਾਸਤੇ।
ਇੰਨਾ ਇੰਨਾ ਹੀ ਧੰਨਵਾਦ ਕਰੋ ਵੀ ਬੁੱਢੇ ਦੁੱਧ ਲੈ ਆਉਂਦੇ ਆ, ਦੁੱਧ ਲਿਆਉਂਦੇ ਆ ਬੁੱਢੇ ਸੁਬਾਹ ਉੱਠ ਕੇ, ਉੱਠਣ ਨੂੰ ਕਿਹੜਾ ਦਿਲ ਕਰਦਾ।
ਹਾਂ,
ਪਰਮਾਤਮਾ ਵੱਲੋਂ ਇੰਨਾ ਕੁ ਮੈਨੂੰ ਥਵਾਕ ਬਖਸ਼ਿਆ ਵੀ ਤੁਰ ਕੇ ਭੱਜ ਕੇ ਦੁੱਧ ਲਿਆ ਕਰਾਂ ਜਲਦੀ ਜਲਦੀ।
ਲਓ ਜੀ,
ਦੁੱਧ ਬਹੁਤ ਮੰਮੀ ਤੂੰ ਦੋ ਕਿਲੋਮੀਟਰ ਵਾਰ ਤੋਂ ਲਿਆਉਣੀ ਹੈ ਆ। ਤਿੰਨ ਘਰ ਛੱਡ ਕੇ ਵੀ ਚੌਥੇ ਘਰ ਸਾਡਾ ਦੁੱਧ ਲੱਗਿਆ ਹੋਇਆ।
ਹਾਂ ਚੌਥੇ ਘਰੇ ਲੱਗਾ ਬਾਈ ਜੀ ਦੁੱਧ, ਤੇ ਹੁਣ ਪਹਿਲਾਂ ਚਾਹ ਪੀ ਕੇ ਗਈ ਸੀ, ਹੁਣ ਦੁੱਧ ਲਿਆਂਦਾ, ਹੁਣ ਚਾਹ ਫੇਰ ਬਣਾਉਣੀ ਆ।
ਹਾਂ, ਨਹੀਂ ਨਹੀਂ, ਆਹ ਦੇਖ, ਇੱਕ ਤਾਂ ਚੌਥੇ ਘਰੇ ਦੁੱਧ ਲੱਗਾ, ਕਿ ਸਾਡੇ ਗੁਆਂਢੀਆਂ ਦੇ ਵੀ ਦੁੱਧ ਲੱਗਾ ਸਾਡਾ। ਦੋ ਦੁੱਧ ਲੱਗੇ ਸਾਡੇ, ਦੋ ਘਰਾਂ 'ਚ ਦੁੱਧ ਲੱਗਾ ਤੇ ਫੇਰ ਜਾ ਕੇ ਪੂਰਾ ਆਉਂਦਾ ਸਾਡਾ ਦੁੱਧ।
ਲਓ ਜੀ, ਕਿਉਂਕਿ ਬਾਈ ਜੀ ਟੀਮ ਫਿਰ ਆ ਜਾਂਦੀ ਪਤਾ ਨਹੀਂ ਕਦੋਂ।
ਆ ਟੀਮ ਨੂੰ ਚਾਰ ਚਾਰ ਵਾਰ ਕੌਫੀ ਪਿਆਉਣੀ ਪੈਂਦੀ ਪਹਿਲਾਂ, ਇਹ ਵਿਹਲੇ ਵਿਹਲੇ ਬੰਦਿਆਂ ਨੂੰ।
ਯੇ
ਲਓ ਜੀ ਆਪਣੇ ਵਲੌਗ ਦੇ ਨਾਲ ਜੁੜੇ ਰਹੋ ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਵੀਡੀਓ ਵੀ।
ਹਾਂ ਫਿਰ
ਮੰਮੀ ਵੀਡੀਓ ਚੱਲਦੀਆਂ ਨੇ, ਕੀ ਕਰੀਏ ਹੁਣ?
ਵੀਡੀਓ ਨੂੰ ਤੇਲ ਤੂਲ ਪਾਉਣਾ ਫਿਰ ਚੱਲੂਗੀ, ਵੱਧ ਰੈਲੀ ਹੋ ਜੂ।
ਆਹੋ, ਵੀਡੀਓ ਕਿਉਂ ਨਹੀਂ ਚੱਲਦੀਆਂ? ਲੋਕਾਂ ਨੂੰ ਕਹੇ ਦੇਖੋ, ਲੋਕ ਦੇਂਦੇ ਨਹੀਂ ਵੀਡੀਓ।
ਹਾਂ,
ਹਾਂ, ਲੋਕ ਕਮੈਂਟ ਵੀ ਕਰਨ, ਦੇਖਣ ਵੀ ਸਾਡੀਆਂ ਵੀਡੀਓ।
ਆ
ਸਾਡੀਆਂ ਵੀਡੀਓ ਕਿਹੜਾ ਇੰਨੀਆਂ ਮਾੜੀਆਂ ਹੁੰਦੀਆਂ, ਸਾਡੀਆਂ ਵੀਡੀਓ ਉਹ ਹੁੰਦੀਆਂ ਵੀ ਪਰਿਵਾਰ ਵਿੱਚ ਬੈਠ ਕੇ ਬੱਚੇ ਬੁੱਢੇ ਸਾਰੇ ਵੇਖ ਸਕਦੇ ਆ।
ਜਦੋਂ ਵੀਡੀਓ ਬਣਾਉਂਦੇ ਹੀ ਨਹੀਂ ਚੱਜ ਨਾਲ ਇਹ।
ਤੇ ਚਾਚੀ ਦੇ ਜਿਹੜੇ ਸੰਗ ਵੇਲਾ ਬੋਲ ਬੋਲ ਕੇ ਥੱਕ ਗਿਆ।
ਲੈ ਵੀ ਆਹ ਗੱਲ ਗਲਤ ਆ, ਕਹਿੰਦੇ ਵੀਡੀਓ ਨਹੀਂ ਬਣਾਉਂਦੇ ਆ। ਸਾਨੂੰ ਤਾਂ ਨਹਾਉਣ ਧੋਣ ਦਾ ਟਾਈਮ ਨਹੀਂ ਮਿਲਦਾ, ਅਸੀਂ ਵੀਡੀਓ ਬਣਾਉਣਾ ਨੇ ਸਵਾ ਸਵਾ।
ਸਹੀ ਗੱਲ ਆ ਬਾਈ। ਪਲੀਜ਼ ਯਾਰ ਬਾਈ, ਰਿਕੁਐਸਟ ਹੀ ਆ ਯਾਰ, ਵੀਡੀਓ ਵੀਡੀਓ ਵੇਖ ਲਿਆ ਕਰੋ ਯਾਰ। ਚੱਲ ਹਾਂ, ਇਹਦੇ ਨਾਲ ਸਾਨੂੰ ਵੀ ਮਾੜਾ ਹੌਸਲਾ ਠੰਡ 'ਚ ਉੱਠਣ ਦਾ ਹਨਾ, ਧੁੰਦ 'ਚ ਉੱਠਦੇ ਸੀ।
ਹਾਂ ਬਾਈ ਜੀ,
ਵੀਡੀਓ ਵੇਖੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਅੱਗੇ ਵਧਾਓ।
ਤੁਹਾਡੇ ਮਾਰਿਆ ਨੇ ਬਾਬੇ ਨਾਲ ਲੜਾਈ
ਸਬਸਕ੍ਰਾਈਬ ਕਰੋ।
ਹਾਂ
ਕਰ ਲਈ, ਬਾਬਾ ਹੁਣ ਨਾਰਾਜ਼ ਹੋ ਗਿਆ
ਲਓ ਜੀ, ਜੇ ਬਾਈ ਜੀ ਬਾਬਾ ਅੱਡ ਨਾਲੋਂ ਹੋ ਗਿਆ ਅੱਡ ਤੇ ਬਾਬੇ ਨੇ ਆਪਦਾ ਚੈਨਲ ਬਣਾ ਲਿਆ।
ਤੇ ਸਾਡਾ ਕੰਮ ਤਾਂ ਹੋ ਜਾਊਗਾ ਠੱਪ।
ਤੇ ਤੇ ਬਾਬੇ ਕੇ ਤਾਂ ਸਾਰਾ ਪਰਿਵਾਰ ਹੀ ਉਹੋ ਜਿਹਾ ਹੈ, ਵੀਡੀਓ ਵਾਲੇ ਹੀ ਆ ਉਹ।
ਚਲ ਕੋਈ ਨਹੀਂ,
ਤੁਸੀਂ ਭੁੱਲ ਜਾਓ ਫਿਰ ਬਾਬੇ ਕੇ।
ਬਾਬੇ ਨੇ ਆਹ ਆਪਦੀ ਕੰਪਨੀ ਖੋਲ ਲੈਣੀ ਟੀ ਸੀਰੀਜ਼ ਵਾਲੇ ਨਾਲ।
ਲੈ ਵੀ ਮਜ਼ਾਕ ਕਰਦੇ ਆ, ਇਹੋ ਜਿਹਾ ਕੁਛ ਨਹੀਂ।
ਚਲ ਕੋਈ ਨਹੀਂ ਯਾਰ,
ਬਾਬਾ ਵਿਚਾਰਾ ਲੱਗਿਆ ਕੰਮ ਤੇ, ਘਰਾਂ 'ਚ ਤੁਹਾਨੂੰ ਪਤਾ ਹੀ ਆ ਸੌ ਮਜਬੂਰੀਆਂ ਹੁੰਦੀਆਂ ਨੇ ਤੇ ਸਰਦਾ ਨਹੀਂ ਆ। ਤੇ ਅਸੀਂ ਥੋੜ੍ਹਾ ਜਿਹਾ ਅਸੀਂ ਵੀ ਕੰਮ ਤੇ ਜਾਂਦੇ ਆ, ਮਤਲਬ ਅਸੀਂ ਥੋੜ੍ਹਾ ਜਿਹਾ ਲੇਟ ਜਾਂਦੇ ਆ, ਬਾਬੇ ਨੂੰ ਜਲਦੀ ਜਾਣਾ ਪੈਂਦਾ, ਬਸ
ਬਿਲਕੁਲ ਬਿਲਕੁਲ ਬਈ ਬਾਬੇ
ਅਸੀਂ ਨੌ
ਚੱਕਰ ਆ ਹੈਗਾ।
ਨੂੰ।
ਵਜੇ ਜਾਂਦੇ ਆ, ਬਾਬਾ ਅੱਠ ਵਜੇ ਜਾਂਦਾ। ਅਸੀਂ ਨੌ ਵਜੇ ਦਿਹਾੜੀ ਜਾਂਦੇ, ਲੱਗ ਜਾਈਦਾ।
ਹਾਂ ਵੀ ਸਾਡੇ ਕੋਲ ਘੰਟਾ ਟਾਈਮ ਹੁੰਦਾ ਹੈਗਾ ਵੀਡੀਓ ਬਣਾਉਣ ਦਾ, ਤੇ ਬਾਬਾ ਹੁਣ ਆਉਂਦਾ ਸਵਾ ਸੱਤ ਵਜੇ ਆ ਕੇ ਬਹਿ ਜਾਂਦਾ, ਅਸੀਂ ਸਾਢੇ ਸੱਤ ਪੌਣੇ ਅੱਠ ਵੀਡੀਓ ਸ਼ੁਰੂ ਕਰਦੇ ਆ, ਤੇ ਫਿਰ ਇੱਕ ਵੀਡੀਓ ਬਣਾ ਕੇ ਬਾਬਾ ਚਲਾ ਜਾਂਦਾ ਘਰੇ। ਤੇ ਲਓ ਵੀ ਨੀਲੇ ਤੇ ਬੱਗੇ
ਦੀ ਜੋੜੀ, ਇੱਕ ਅੰਨਾ ਤੇ
ਜੋੜੀ,
ਲਓ ਜੀ ਹਾਂ।
ਇੱਕ ਕੋਹੜੀ।
ਇੱਕ ਅੰਨਾ ਤੇ ਇੱਕ ਕੋਹੜੀ। ਤੇ ਇਸੇ ਤਰ੍ਹਾਂ ਹੀ ਬਾਈ ਵੀਡੀਓ ਨੂੰ ਪਿਆਰ ਕਰਦੇ ਰਹੋ ਤੇ ਸਾਡੇ ਵਲੌਗ ਨਾਲ ਜੁੜੇ ਰਹੋ। ਤੇ ਬਾ ਅੱਜ ਦੀ ਵੀਡੀਓ ਇੰਨੀ ਕੁ ਬਣਾਉਣੀ ਆ, ਤੇ ਗਾਂਹ ਵੀ ਅਸੀਂ ਛੋਟੀਆਂ ਛੋਟੀਆਂ ਵੀਡੀਓ
ਤੇ ਬਾਈ ਜੀ ਜੇ ਤੁਹਾਨੂੰ ਬਿਲਕੁਲ ਜੀ, ਤੇ ਜੇ ਅੱਜ ਦਾ ਬਾਈ ਜੀ ਵਲੌਗ ਤੁਹਾਨੂੰ ਵਧੀਆ ਲੱਗਾ ਤੇ ਕਮੈਂਟ ਕਰਕੇ ਜ਼ਰੂਰ ਦੱਸੋ, ਤੇ ਕੋਸ਼ਿਸ਼ ਕਰਾਂਗੇ ਆਪਾਂ ਵਧੀਆ ਵਧੀਆ ਵਲੌਗ ਤੁਹਾਡੇ ਲਈ ਬਣਾ ਕੇ ਲੈ ਕੇ ਆਇਆ ਕਰਾਂਗੇ।
ਫਿਰ ਰੋਜ਼ ਪਾਇਆ ਕਰਾਂਗੇ ਨਿੱਕਾ ਜਿਹਾ ਵਲੌਗ, ਰੋਜ਼ ਪਾਇਆ ਕਰਨਾ ਯਾਰ ਪੰਜ ਛੇ ਮਿੰਟ ਦਾ।
ਫਿਰ ਨਾਲੇ ਬਾਈ ਜੀ ਤੁਹਾਨੂੰ ਆਪਣਾ ਸਾਰਾ ਪਿੰਡ ਘੁਮਾ ਕੇ ਦਿਖਾਵਾਂਗੇ, ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਜਗ੍ਹਾ ਹੈ, ਕੀ ਹੈਗਾ ਸਿਸਟਮ ਸਾਡੇ ਪਿੰਡ ਤੋਂ।
ਹਾਂ, ਇਹ ਸ਼ੁਰੂ ਕਰਨਾ ਕੰਮ ਯਾਰ ਆਪਾਂ, ਇਹ ਵ- ਵਿਖਾਇਆ ਕਰਨਾ ਸਾਰਾ ਸਿਸਟਮ।
ਹਾਂ, ਪਿੰਡ ਦੇ ਬਾਹਰ ਬਾਹਰ ਬਾਈ ਜੀ ਇੱਕ ਬਾਬਾ ਡੇਰਾ ਹੈ, ਸਾਡਾ ਸਾਰਾ ਪਿੰਡ ਉੱਥੇ ਨਤਮਸਤਕ ਹੁੰਦਾ ਹੈ।
ਉਹ ਵਿਖਾਵਾਂਗੇ ਤੁਹਾਨੂੰ ਸਾਰਾ ਕੁਝ ਯਾਰ, ਠੀਕ ਹੈ।
ਮੇਨ ਰੋਡ ਨਾਲੇ ਆਪਾਂ ਨੂੰ ਕਈ ਵਾਰ ਹੁਣ ਕਮੈਂਟ ਕਰਦੇ ਨਾ ਤੁਹਾਡਾ ਪਿੰਡ ਕਿੱਥੇ ਆ, ਸੋ ਆਪਾਂ ਮੋੜ ਤੇ ਉੱਥੇ ਜਾ ਕੇ ਲੁਧਿਆਣਾ ਰੋਡ ਤੇ, ਫਿਰੋਜ਼ਪੁਰ ਰੋਡ ਤੇ ਉੱਥੋਂ ਦੱਸਾਂਗੇ ਪਿੰਡ ਨੂੰ ਕਿਹੜੇ ਨੂੰ ਸੜਕ ਮੁੜਦੀ, ਕਿੱਥੋਂ ਮੁੜਦੀ ਆ।
ਹਾਂ ਬਾਈ, ਤੁਹਾਨੂੰ ਤੁਹਾਨੂੰ ਲੋਕੇਸ਼ਨ ਦਿਖਾਵਾਂਗੇ ਬਾਈ ਜੀ। ਹਾਂ, ਦੇਸ਼ ਭਗਤ ਕਾਲਜ ਦੀ ਲੋਕੇਸ਼ਨ ਵੀ ਤੁਹਾਨੂੰ ਦਿਖਾਵਾਂਗੇ ਬਾਈ ਜੀ ਕਿੱਥੇ ਆ।
ਸਾਰੇ ਜਿਹੜੀਆਂ ਯਾਰ ਫੇਮਸ ਚੀਜ਼ਾਂ ਥੋੜੀਆਂ ਥੋੜੀਆਂ ਉਹ ਸਾਰੀਆਂ ਦਿਖਾਵਾਂਗੇ।